ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਇੰਨਾ ਮਾਨ ਸਨਮਾਨ ਤੁਸੀਂ ਦੇ ਰਹੇ ਹੋ ਜੋ ਪਰਮਾਤਮਾ ਕਿਸੇ-ਕਿਸੇ ਦੇ ਹਿੱਸੇ ਹੀ ਲਿਖਦਾ ਹੈ ਤੇ ਮੈਂ ਉਹਨਾਂ ਖੁਸ਼ਕਿਸਮਤਾਂ ਚੋਂ ਆ ਕਿ ਪਾਵੇਂ ਬਜ਼ੁਰਗ ਹੋਣ ਨੌਜਵਾਨ ਹੋਣ ਮਾਵਾ ਪੈਣਾ ਬੱਚੇ ਹੋਣ ਉਹ ਮੈਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਅਸ਼ੀਰਵਾਦ ਆਪਣੀਆਂ ਦੁਆਵਾਂ ਦਿੰਦੇ ਆ। ਇਹੀ ਚੀਜ਼ ਆ ਜਿਹੜੀ ਮੈਨੂੰ ਥੱਕਣ ਨਹੀਂ ਦਿੰਦੀ। ਸਭ ਤੋਂ ਪਹਿਲਾਂ ਤਾਂ ਮੈਂ ਬੱਲੂਆਣਾ ਹਲਕੇ ਦੇ ਜਿੰਨੇ ਵੀ ਇਨਕਲਾਬੀ ਸੋਚ ਰੱਖਣ ਵਾਲੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਦੇਖਣ ਵਾਲੇ ਲੋਕ ਇੱਥੇ ਪਹੁੰਚਿਆ ਉਹਨਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਮੇਰੇ ਸਿਰਮੱਥੇ ਸਭ ਤੋਂ ਪਹਿਲਾਂ ਫਤੇ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ ਨਮਸਕਾਰ ਸਟੇਜ ਦੇ ਉੱਤੇ ਮੇਰੀ ਸਾਰੀ ਫਿਰੋਜ਼ਪੁਰ ਦੀ ਟੀਮ ਬੈਠੀ ਹੈ ਜਿਹਦੇ ਵਿੱਚ ਦਰਜਾ ਵਾ ਦਰਜਾ ਸਾਡੇ ਅਹੁਦੇਦਾਰ ਸਹਿਬਾਨ ਬੈਠੇ ਆ ਐਮ ਐਲ ਏ ਸਹਿਬਾਨ ਬੈਠੇ ਆ ਮੰਤਰੀ ਸਹਿਬਾਨ ਬੈਠੇ ਆ ਔਰ ਚੇਅਰਮੈਨ ਬੈਠੇ ਆ ਜਿਨ੍ਹਾਂ ਨੇ 2014 ਤੋਂ ਲੈ ਕੇ ਅੱਜ ਤੱਕ ਨਿਸ਼ਕਾਮ ਲੜਾਈ ਲੜੀ ਐ ਕੋਈ ਆਉਦੇ ਦਾ ਮੰਗ ਨਹੀਂ ਰੱਖੀ ਪੰਜਾਬ ਨੂੰ ਲੁੱਟਿਆ ਜਾ ਰਿਆ ਸੀ ਤੁਸੀਂ ਕੀ ਕਰ ਰਹੇ ਸੀ ਮੈਂ ਆਪਣਾ ਕੰਮ ਕਾਰ ਛੱਡ ਕੇ ਰਾਜਨੀਤੀ 'ਚ ਆ ਗਿਆ ਵੀਰੋ ਗੱਟਨ ਸਾਫ਼ ਕਰਨਾ ਹੋਵੇ ਤਾਂ ਗੱਟਰ ਦੇ ਵਿੱਚ ਵੜਨਾ ਪੈਂਦਾ ਜੇ ਨਰਮੇ ਨੂੰ ਕੋਈ ਸੁੰਡੀ ਲੱਗ ਜਾਏ ਬਾਹਰੋਂ ਰੋੜਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹੱਟਦੀ ਸਪਰੇ ਦੀ ਢੋਲੀ ਲੈ ਕੇ ਅੰਦਰ ਵਰਨਾ ਪੈਂਦਾ ਔਰ ਹਰ ਦੂਜੀ ਤੀਜੀ ਢੋਲੀ ਤੋਂ ਬਾਅਦ ਨਿੰਬੂ ਪਾਣੀ ਵੀ ਪੀਣਾ ਪੈਂਦਾ ਸਪਰੇ ਚੜ ਜਾਂਦੀ ਹੈ ਦੇ bari ਮੈਂ ਤਾਂ ਕੀਤੀ ਹੋਈ ਹੈ ਮੈਂ ਤਾਂ ਆਪਣੇ ਹੱਥੀ ਕੀਤੀ ਹੋਈ ਹੈ ਜਿਹੜੀ ਆ ਸਪਰੇ ਇਹਨਾਂ ਨੂੰ ਪੁੱਛ ਲਿਓ ਕਿ ਕਦੇ ਕੀ ਢੋਲੀ ਕੀ ਹੁੰਦੀ ਹੈ ਇਹਨਾਂ ਨੂੰ پتہ ਹੀ ਕੱਖ ਨਹੀਂ ਆ ਸੋ ਵੀਰੋ ਤਾਂ ਕਰਕੇ ਮੈਂ ਰਾਣੀ ਤਿਚਾਇਆ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਅੱਜ 8 ਸਾਲਾਂ 14 ਚ ਮੈਂ ਆਇਆ ਸੀ 22 ਚ ਤੁਸੀਂ ਐਡਾ ਵੱਡਾ ਅਹੁਦਾ ਦਿੱਤਾ ਜਿਹਦੇ ਵਾਸਤੇ ਤਾਂ ਲੋਕ کئی ਜਨਮ ਹੀ ਲੱਗ ਜਾਂਦੇ ਸੀ ਔਰ ਜਿਹੜੇ ਕਹਿੰਦੇ ਸੀ ਸਾਨੂੰ ਕੋਈ ਹਰਾ ਨਹੀਂ ਸਕਦਾ ਉਹਨਾਂ ਨੂੰ ਸਿੱਟਿਆ ਤੁਸੀਂ ਪਤਾ ਕੀ ਹੈ ਇਹਨਾਂ ਨੂੰ ਇਹ ਪਤਾ ਹੀ ਨਹੀਂ ਸੀ ਇਹਨਾਂ ਨੇ ਕਦੇ ਜ਼ਿੰਦਗੀ ਚ ਸੋਚਿਆ ਹੀ ਨਹੀਂ ਸੀ ਇਹਨਾਂ ਤਾਂ ਆਪੇ ਚੱਸੀ ਬਤੇ ਕਰ ਲਏ ਸੀ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਆ ਆ ਗਿਆ ਪਾਦੋਂ ਨਹੀਂ ਹੋਰ ਕੋਈ ਹੈ ਨਹੀਂ ਪਰ ਉਹਨਾਂ ਨੂੰ ਪਤਾ ਨਹੀਂ ਸੀ ਪਿੰਡ ਸਤਾਜ ਜ਼ਿਲ੍ਹਾ ਸੰਗਰੂਰ ਤਹਿਸੀਲ ਸਨਾਮ ਚ ਇਕਬਿੰਦਰ ਮਾਠ ਦਾ ਮੁੰਡਾ ਦੀ ਐ ਉਹ ਲੋਕਾਂ ਨਾਲ ਗੱਲ ਕਰੂਗਾ ਜਦੋਂ ਲੋਕਾਂ ਨਾਲ ਗੱਲ ਕੀਤੀ ਲੋਕਾਂ ਦੀ ਨੇਰੀ ਉੱਥੋਂ ਵੀ ਤਾਂ ਬੋੜ ਪੱਟੇ ਜਾਣਗੇ ਬੋੜ ਵੱਡੇ ਵੱਡੇ ਕੋੜ ਸਿੱਟੇ ਬੋੜ ਮੈਂ ਕਹਿੰਦਾ ਰਿਹਾ ਨਾ ਕਿ ਬਾਦਲ ਸਾਹਿਬ ਦੀ ਲੰਬੀ ਉਮਰ ਹੋਵੇ ਵੱਡੇ ਬਾਦਲ ਸਾਹਿਬ ਦੀ ਪ੍ਰਮਾਤਮਾ ਨੇ ਉਹ ਆਪਣੇ ਚਰਨਾਂ ਚ ਨਵਾਸ ਬਖਸ਼ਿਆ ਜ ਹੈ ਨਹੀਂ ਪਰ ਮੈਂ ਕਹਿੰਦਾ ਰਿਹਾ ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ ਤਾਂ ਕਿ ਤੁਸੀਂ ਜਾਂਦੇ ਜਾਂਦੇ ਦੁਨੀਆ ਤੋਂ ਪੁੱਤਰ ਮੋਹ ਦੇ ਵਿੱਚ ਪੈ ਕੇ ਜੋ ਪੰਜਾਬ ਦਾ ਤੇ ਆਂਦੇ ਅਕਾਲੀ ਦਲ ਦਾ ਹਾਲ ਕੀਤਾ ਉਹਦਾ ਹਸ਼ਰ ਤੁਸੀਂ ਦੇਖ ਕੇ ਜਾਓ ਦੇਖ ਕੇ ਕੀ ਲੋੜ ਸੀ 93 ਸਾਲ ਦੀ ਉਮਰ ਚ ਇਲੈਕਸ਼ਨ ਲੜਦੀ ਹਾਰ ਕੇ ਗਏ ਨੇ ਛਾ ਮਾਮਲਾ ਦੁਨੀਆ ਤੇ ਕੋਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ ਕਿਆ ਲੋਕ ਨਹੀਂ ਪਬਲਿਕ ਅੱਜ ਨਏ ਹੰਕਾਰ ਕਰਨ ਲੱਗ ਜਾ ਵੀ ਮੈਂ ਨਾ ਨਾ ਮੈਂ ਕੁਝ ਵੀ ਨਹੀਂ ਮੇਰੀ ਕੋਈ ਹਕਾਤ ਨਹੀਂ ਮੈਂ ਅੰਨ ਮੈਂ ਅੰਨਾ ਤੇ ਤਿਲਕਨ ਰਸਤਾ ਤੇ ਦੇਵੇਂ ਕੋਣ ਸੰਭਾਲਾ ਤੱਕੇ ਦੇਣ ਵਾਲੇ ਬਹੁਤੇ ਇੱਕ ਤੂੰ ਹੱਥ ਫੜਨ ਵਾਲਾ ओ शुकराना करो ओदा शुकराना ही करते रहो परमात्मा जिम्मे रखी जाना है रखी जाना। का दें। ना, जिनी कर लाइना ने रल मिल सी गई कोई, कोई कोई मुड़ पी भर के जिन्ना भर के सिर से धरिया ਉਪੈਰ ਧਰਨ ਧਰ ਕੇ ਵੀਰੋ ਇਹ ਪਰਮਾਤਮਾ ਨਾਲ ਜੁੜਿਆ ਹੋਈਆਂ ਲਾਈਨਾਂ ਨੇ ਕਿ ਪਰਮਾਤਮਾ ਹਰੇਕ ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਕਢਾ ਨਹੀਂ ਧਰਦਾ ਕੋਈ ਕੋਈ ਮੁਰਫੀ ਭਰ ਕੇ ਹਰੇਕ ਦਾ ਨਹੀਂ ਭਰਿਆ ਜ਼ਿੰਮੇਵਾਰੀ ਵਾਲਾ ਕਢਾ ਕਿਸੇ ਕਿਸੇ ਦਾ ਭਰਿਆ ਤੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਧਰ ਕੇ ਜੋ ਜ਼ਿੰਮੇਵਾਰੀ ਵਾਲਾ ਕਢਾ ਸਿਰ ਤੇ ਹੋਵੇ ਪੈਰ ਧਰਨ ਧਰ ਕੇ ਧਰਨੇ ਪੈਂਦੇ ਆ ਦਿੱਗੜ ਦਾ ਖਤਰਾ ਜਾਦੇ ਰਹਿਦਾ ਤਾਂ ਉਹ ਬੰਦੇ ਐ ਅਜਿਹਾ ਰੱਬ ਨੂੰ ਤੇ ਉਹਣਾਲੇ ਬੰਦੇ ਆ ਜੀ ਅਰਦਾਸ ਕਰਨ ਵਾਲੇ ਬੰਦੇ ਆ ਪਰਮਾਤਮਾ ਸਾਰਿਆਂ ਦਾ ਭਲਾ ਕਰੀ ਤੇ ਇਹਨਾਂ ਨੇ ਕਦੇ ਲੋਕਾਂ ਦਾ ਸੋਚਿਆ ਹੀ ਨਹੀਂ ਤਬਰ ਨਹੀਂ ਸੋਚਿਆ ਬਸ ਵੀ ਮੇਰੇ ਤਬਰ ਦਾ ਭਲਾ ਕਰੀ ਪਰਮਾਤਮਾ ਭਲਾ ਕਰੀ ਪਰ ਸ਼ੁਰੂ ਸਾਡੇ ਘਰ ਤੋਂ ਕਰੀ ਇੱਥੋਂ ਐ ਹੋਰ ਕੋਈ ਨਹੀਂ ਇਹਨੇ ਕੋਲੇ ਕੁਝ ਸਮਝ ਗਈ ਰੱਖਿਆ ਸੀ ਇਹਨਾਂ ਨੇ ਪੰਜਾਬ ਨੂੰ ਮਰ ਜਾ ਚੜੀ ਇਹ ਜਮ ਜੜੀ ਚੜੀ ਐ ਇੱਧਰ ਹੋ ਗਏ ਇੱਧਰ ਹੋ ਗਏ ਹੁਣ ਇੱਧਰ ਹੋ ਗਏ ਆ ਹੁਣ ਫਿਰਦਾ ਉਹ ਜੀਪ ਤੇ ਛਤਰੀ ਜੀ ਲਾਈ ਥੋੜਾ ਹੀ ਪੀ ਮਨ ਤਾਂ ਪਾਰਲੀਮੈਂਟ ਚ ਵੀ ਨਹੀਂ ਮਿਲਿਆ ਕਦੇ ਉੱਥੇ ਨਾ ਇੱਥੇ ਮਿਲਿਆ ਸੁਭੀਰ ਬਾਦਲ ਜੀਪ ਦੇ ਉੱਤੇ ਛਤਰੀ ਲਾ ਰੱਖੀ ਅੱਛਾ ਤੈਨੂੰ ਜ਼ਿਆਦਾ ਗਰਮੀ ਨਹੀਂ ਲੱਗਦੀ ਐ ਜਿਹੜੇ ਬੂਹਰੇ ਨੇ ਉਹ ਤਾਂ ਗਰਮੀ ਚ ਹੀ ਨੇ ਫਿਰ ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਣ ਵਾਲੇ ਬੰਦੇ ਐ ਏ ਪੁੱਛਦੇ ਐ ਹਾਊ ਮਾਚ ਇਜ਼ ਦ ਟੈਂਪਰੇਚਰ ਉਹ ਜੀ 40 ਡਿਗਰੀ ਸੈਲਸੀਅਸ ਓ ਮਾਈ ਗਾਡ ਇਟਸ ਟੂ ਹੌਟ ਟੂ ਹੌਟ ਥੀ ਬੱਤੀ ਹੋਇਆ ਤਾਂ ਸਾਨੂੰ ਦੱਸਿਓ ਉਹ ਤੋਂ 50 ਬਚਾਵਾਂਗੇ ਦੋ ਕੰਮਾਂ ਵਾਸਤੇ ਇਹ 50 ਬਚਾਵਣੇ ਕਰੇ ਇਹ ਬੋਰ ਦੇ ਟੋਇਆਂ ਚੋਂ ਨਿਕਲੇ ਹੋયા ਨੂੰ ਕੀ ਸਮਝਦੇ ਐ ਕਦੇ ਜ਼ਿੰਦਗੀ 'ਚ ਕਦੇ ਨੱਕੇ ਤੇ ਬੈਠੇ ਹੋ ਕਦੇ ਪਟੇ ਨੂੰ ਬਰੋਜਾ ਲਾਇਆ ਹੋਵੇ ਪਤਾ ਲੱਗੇ ਇਹਨਾਂ ਨੂੰ कदे आशे ट्रैक्टर तो दो बारी आ टूटी हुई है, है।, है। बह निकल सुखबीर बालू पुछके देखो टस की होंगी टस मस तो सुना है टस नहीं सुना है ती पता, पता नरमे टींडे पुछ लो इन्हू पता ही नहीं टीडे की होंगे ਮੈਂ ਬੁਲਾਏ ਨਹਿਰੀ ਵਿਭਾਗ ਵਾਲੇ ਮੈਂ ਬੁਲਾਏ ਕਿਸਾਨ ਫਾਜ਼ਿਲਕਾਲੇ ਆ ਗਏ ਦੱਸੋ ਵੀ ਕਿਵੇਂ ਕਰਨਾ ਹੈ ਕਹਿੰਦੇ ਜੀ ਅਪ੍ਰੈਲ ਦੇ ਪਹਿਲੇ ਹਫਤੇ ਨਰਮਾ ਬੀਜ ਦਿਆਂ ਜੇ 2-3 ਪਾਣੀ ਨਹਿਰ ਦੇ ਪਾਣੀ ਦੇ ਨਾਲ ਲੱਗ ਜਾ ਨਰਮੇ ਨੂੰ ਸੁੰਡੀ ਲੱਗੀ ਨਹੀਂ ਸਕਦੀ ਬੂਟਾ ਬਹੁਤ ਤਕੜਾ ਹੋ ਜਾਂਦਾ ਮੈਂ ਕਿਹਾ 2 ਅਪ੍ਰੈਲ ਨੂੰ 10 ਅਪ੍ਰੈਲ ਨੂੰ ਜਿੰਨੀ ਚਾਹੀਦੀ ਹੈ ਪਾਣੀ ਦੇ ਦੋ ਹੁੰਦਾ ਪਾਣੀ ਚੱਲ ਪਿਆ ਪੁਰਾਣੀਆਂ ਕੱਸੀਆਂ ਬਿਜਲੀ ਆਉਂਦੀ ਆ ਦਿਨੇ ਕਿਉਂ ਬਈ ਦੁਨੀਆ ਭਰ ਦੇ ਦਫਤਰ ਸਾਰੇ ਦਿਰੇ ਲੱਗਦੇ ਨੇ ਇਹ ਕਿਸਾਨ ਦਾ ਦਫਤਰ ਹੈ ਜੇ ਲਾਦੇ 1:30 ਵਜੇ ਲੱਗਦਾ 2:00 ਵਜੇ ਲਾਈਟ ਆਉਂਦੀ ਜੀ ਦੱਸੋ ਕਿਉਂ ਆਉਗੀ ਵੀ ਦਿਨੇ ਕਿਉਂ ਨਹੀਂ ਆਉਂਦੀ ਲਾਈਟ ਦਿਨੇ ਆ ਰਹੀ ਮੈਨੂੰ ਕਿਉਂਕਿ ਮੈਂ ਦੁੱਖਾਂ ਪਾਏ ਹੋਏ ਨੇ ਮੈਂ ਇੱਕ ਬੰਦ ਵਾਲਾ ਰੇੜਾ ਵੀ ਚਲਾਇਆ ਹੋਇਆ ਮੈਂ ਚਲੀ ਵੀ ਵੱਡੀ ਹੋਈ ਹੈ ਤੇ ਮੇਰੀ ਭੈਣ ਤੇ ਮੈਂ ਅਸੀਂ ਦੋਨੇ ਕਿਹੜਾ ਦਿਨ ਦੇ ਸੀ ਮਾਂ ਰੋਟੀ ਲਾਉਂਦੀ ਹੁੰਦੀ ਸੀ ਅਜੀ ਕਾੜ ਬਦੇ ਟਾਂਡੇ ਕੋਤਰੇ ਹੋਇਆ ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ ਉਦੋਂ ਪਤਾ ਲੱਗਦਾ hath ne roti pakku ya na pakku ਇਹਨਾਂ ਰਜਵਾਰਿਆਂ ਨੂੰ ਕੀ ਪਤਾ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਨੇ ਇਹਨਾਂ ਨੂੰ ਕੀ ਪਤਾ ਵੀ ਕੀ ਹੁੰਦੀ ਹੈ ਗਰੀਬੀ ਦਲਤਾ ਗਰੀਬਾਂ ਦੇ ਜਵਾਕਾਂ ਨੂੰ ਪੜਾ ਰਿਆ ਮੈਂ ਕਿਉਂਕਿ ਮੈਨੂੰ ਪਤਾ ਹੈ ਕੋਈ ਪੀਲਾ ਕਾੜ ਦੀ ਲਕੜ ਗਰੀਬੀ ਦੂਰ ਨਹੀਂ ਕਰ ਸਕਦਾ ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਦੂਰ ਕਰ ਸਕਦੀ ਹੈ ਉਹ ਹੈਗੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਉਹਨਾਂ ਦੇ ਬੱਚਿਆਂ ਨੂੰ ਅਫਸਰ ਬਣਾ ਦਿਓ ਉਹ ਆਪੀ ਗਰੀਬਿਆ ਚੱਕ ਲੈਣੇ ਤੇ ਗਿਰਦੇ ਕਾ ਲੀਓ ਕੰਮੀਆਂ ਦੇ ਬੇੜਾ ਗੋਦਾਰਿਆ ਸੰਤਰਾਮ ਦਾਸੀ ਦਾ ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੁਮਗਦਾ ਰਹਿੰਦੇ ਸੂਰਜਾ ਕੰਮੀਆਂ ਦੇ ਬੇੜੇ ਜਿੱਥੇ ਤੰਗ ਨ ਸਮਝਣ ਤੰਗੀਆਂ ਨੂੰ ਜਿੱਥੇ ਮਿੰਨ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਕਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਘਰੇੜੇ ਉਮਾਗਦਾ ਰਹੀ ਵਿਸੂ ਜਾ ਕਮੀਆਂ ਦੇ ਸਵੀਰੋ ਜਿਹਨੋਂ ਮੈਂ ਪਿੰਡ ਜਾ ਨਾਮ ਦੇ ਸਟਾਜ ਮੈਂ ਕਦੇ ਭਗਵਾਨਤਮਾਨ ਕਲਾਕਾਰ ਪਹਿਲਾਂ ਵੀ ਜਾਂ ਹੁਣ ਭਗਵਾਨਤਮਾਨ ਮੰਤਰੀ ਬਣ ਕੇ ਨਹੀਂ ਜਾਂਦਾ ਮੈਂ ਉਸ ਪਿੰਡ ਦਾ ਪੁੱਤ ਭਤੀਜਾ ਛੋਟਾ ਵੱਡਾ ਭਾਈ ਮੈਂ ਉਹੜ ਕੇ ਜਾਂਦਾ ਚਾਚੀਆਂ ਤਾਈਆਂ ਸਾਡੀਆਂ ਜਿਹੜੀਆਂ ਸਾਡੇ ਕੀਤਾ ਜਿਹੜੀਆਂ ਕਰਦੀਆਂ ਉਹਨੂੰ ਸਭ ਤੋਂ ਪਹਿਲਾਂ ਮਿਲਦਾ ਮੈਂ ਔਰ ਇੰਨੀਆਂ ਖੁਸ਼ ਨੇ ਕਿਪੋਤ ਤੂੰ ਸਾਨੂੰ ਹਜੇ ਵੀ ਯਾਦ ਰੱਖਿਆ ਹੋਇਆ ਮੈਂ ਕਹਾਂ ਮੈਂ ਯਾਦ ਹੀ ਤੁਹਾਨੂੰ ਰੱਖਿਆ ਹੋਇਆ ਥੋਡੇ ਕਰਕੇ ਤਾਂ ਆਇਆ ਮੈਂ ਗਰੀਬਾਂ ਦਾ ਭਲਾ ਕਰਨ ਵਾਸਤੇ ਸਰਕਾਰ ਬਣੀ ਹੈ ਸੋ ਇਸ ਕਰਕੇ ਤੁਹਾਡੇ ਕੋਲ ਆਇਆ 1 ਰੁਪਏ ਦਾ ਮੇਰੇ ਤੇ ਨਾਮbaar 1 ਰੁਪਇਆ ਸਵਾ ਦੋ ਸਾਲ ਹੋ ਗਏ ਵੀ ਮੁੱਖ ਮੰਤਰੀ ਕਰੋੜਾਂ ਰੁਪਇਆ ਇਕੱਠਾ ਕਰ ਸਕਦਾ ਹੈ ਵੀ ਚਲ ਸਾਈ ਨਹੀਂ ਕਰਨੇ ਆ ਫਿਰ ਕੀ ਹੁੰਦਾ ਨਾ ਮੇਰੇ ਕੋਲ ਟੋਲ ਪਲਾਜੇ ਆਲੇ ਆਏ ਸਾਨੂੰ 300 ਦਿਨ ਵਧਾ ਦਿਓ ਜੀ ਸਾਡੇ 450 ਦਿਨ ਵਧਾ ਦਿਓ ਜੀ ਮੈਂ ਕਹਿੰਦਾ ਚੁੱਪ ਕਰਕੇ ਬੋਰੀ ਬਿਸਤਰਾ ਬੰਨੂ ਤੁਹਾਡਾ ਕੱਚਾ ਮਾਲ ਲੱਗਦਾ ਪੈਸੇ ਹੀ ਫੜਦੇ ਹੋ ਐਦਣਿਆਂ ਤੋਂ ਵੀ ਉਦਣਿਆਂ ਤੋਂ ਵੀ ਚਲੋ ਸ਼ਾਬਾਸ਼ 16 ਟੋਲ ਪਲਾਜੇ ਬੰਦ ਕਰਤੇ ਅੱਜ ਪੰਜਾਬ ਦਾ ਪੰਜਾਬੀਆਂ ਦਾ 58 ਲੱਖ 70 ਹਜ਼ਾਰ 58 ਲੱਖ 70 ਹਜ਼ਾਰ ਹਰ ਰੋਜ਼ ਦਾ ਪੰਜਾਬੀਆਂ ਦਾ ਜੇਬ ਦਾ ਖਰਚਾ ਵੱਜਦਾ ਕਿਉਂਕਿ ਟੋਲ ਪਲਾਜੇ ਬੰਦ ਕਰਦੇ ਨੇ ਕੁਝੀ 2.5 ਹਜ਼ਾਰ ਦੇ ਕੇ ਜਾਂਦੇ ਹਾਂ ਆ 2-4 ਰਹਿ ਗਏ ਬਸ ਇਹਨਾਂ ਤੇ ਮੇਰੀ ਨਿਗਾਹ ਹੈ ਬਸ ਹੱਥਾਂ 'ਚੋਕੀ ਬੈਠਾ ਮੈਂ ਥੋੜਾ ਜਿਹਾ ਮੌਕਾ ਮਿਲੇ ਦੇਖਦੇ ਜਾਉ ਤੁਸੀਂ ਐਂ ਇਨਲਾ ਕਰਨੇ ਪਹਾੜਾਂ 'ਚ ਪਾਈ ਬੈਠਿਆ ਹੈ ਸੁੱਖ ਵਿਲਾਸ ਆ ਜਿਹੜੇ ਹੋਟਲ ਪਾਈ ਬੈਠੇ ਆ ਇੱਕ ਸਰਕਾਰ ਕਾਮੇ ਚ ਲੂਗੀ ਨਾ ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ ਸੁੱਖ ਵਿਲਾਸ ਇਹ ਹੋਟਲ ਫਰਾਂਨੇ ਤੇਮਕੇ ਸਰਕਾਰ ਕਬਜ਼ੇ ਚ ਲੋਕ ਦੇ ਇਹਨਾਂ ਨੂੰ ਆ ਕਬਜ਼ੇ ਚ ਲੈ ਕੇ ਬਟਾਉਣਾ ਨਹੀਂ ਧੌੜੇ ਨਹੀਂ ਹੈਗੇ ਸਕੂਲ ਬਣਾਉਣਗੇ ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ ਸਵਿਮਿੰਗ ਪੂਲ 7 ਲੱਖ ਰੁਪਏ ਕਰਾ ਦਾ ਕਰਾਇਆ ਹੈ 7 ਲੱਖ ਤੇ ਜੇ ਵੱਡਾ ਕਮਰਾ ਲੈਣਾ ਉਹਦਾ 12-13 ਲੱਖ ਰੁਪਏ ਕਰਾਇਆ ਹਰੇਕ ਕਮਰੇ ਦਾ ਪ੍ਰਾਈਵੇਟ ਪੂਲ ਹੈ ਕਿਆ ਪਾ ਸਕੂਲ ਬਣਾ ਕੇ ਨਾਲੇ ਆਪਣੇ ਕੋਲ ਨਾਰਾ ਬਹੁਤ ਵਧੀਆ ਬਣ ਚੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕੰਮਰੇ ਪਿੱਛੇ ਬੋਲ ਬਹੁਤ ਵਧੀਆ ਬਣ ਚੂ ਸਹੀ ਹੈ ਨਾ ਲੜੀ ਜਣ ਬਾਚ ਲੜੀ ਜਣ ਬਾਚ ਹਾਈਕੋਟਾ ਚ ਕਿਰਨ ਸਕੂਲ ਖੋਲਦੋਤੇ ਇਹਨਾਂ ਨੇ ਸੰਭਤਿਆ ਕੀ ਹੋਇਆ ਇਹਨਾਂ ਨੇ ਸੋ ਵੀਰੋ ਮੈਂ ਪੈਸੇ ਪੂਰੇ ਕਮਾਉਣ ਦਾ ਆਇਆ ਨਹੀਂ ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਕਿਹਾ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਮੇਰੇ ਵਰਗੇ ਨੂੰ ਕਿਹਾ ਕਿਸੇ ਨੇ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰੇਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਕਹਿੰਦਾ ਗੱਲ ਤਾਂ ਤੇਰੀ ਠੀਕ ਆ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਕਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਪੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਤਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਨੀ ਜੇ ਨਾਨਕ ਹੱੱਟੀ ਪਾ ਲੈਣਾ ਵੀਰੋ ਜੇ ਗੁਰਨਾਣਕ ਸਾਹਿਬ ਦੁਕਾਨ ਖੋਲ ਕੇ ਬਹਿ ਜੰਦੇ ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਫਿਰ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ ਫਿਰ ਭਾਈ ਲਾਲੋ ਤੇ ਮਲਕ ਪਾ ਗੋਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਕਿਹੜੀ ਹਲਾਲ ਦੀ ਐ ਕਿਹੜੀ ਹਰਾਮ ਦੀ ਐ ਹਰ ਗੱਲ ਪੈਸੇ ਪਿੱਛੇ ਨਹੀਂ ਹੁੰਦੀ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਹੋਇਆ ਹੈ ਕਿ ਗਰੀਬ ਦਾ ਜੇ ਗਰੀਬ ਦਾ ਭਲਾ ਕਰਦਾ ਗਰੀਬ ਦੀ ਹਾ ਪ੍ਰਮਾਤਮਾ ਦੀ ਦਰਗਾਹ ਸਿੱਧਾ ਰਸਤਾ ਹੈ ਗਰੀਬਾਂ ਦੀ ਬਦ ਦੁਆ ਨਾਲ ਉਹ ਇਹਨਾਂ ਨੇ ਲਈ ਹੀ ਗਰੀਬਾਂ ਦੀ ਬਦ ਦੁਆ ਨਾਲ ਤਨਵਾ ਹਾਲ ਤੋਂ ਵੀ ਉਹ ਮਜੀਂ ਥੀਏ ਨਾਲ ਸੁਧੀਰ ਨਾਲ ਗੱਡੀ 'ਚ ਬੈਠਣ ਨੂੰ ਬੰਦਾ ਨਹੀਂ ਲੱਗਦਾ ਅਗਲਾ ਕਹਿੰਦਾ ਜੀ ਫੇਸਬੁਕ ਤੇ ਫੋਟੋ ਆ ਗਈ ਗਾਣਾ ਪੈਣ ਗਿਆ ਥੱਲੇ ਆ ਹਾਲ ਕਹਿਣਾ ਨਹੀਂ ਸੋ ਵੀਰੋ ਮੇਰੇ ਥੋਡੇ ਵਰਗਾ ਨਹੀਂ ਆ। ਔਰਹੀਂ ਹੋਊ। ਮੇਰੇ 'ਚ ਬਦਲਾ ਕਾਹਦਾ ਆ ਜਾਊਗਾ? ਪੱਤਰਕਾਰ ਮੈਨੂੰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਉਹ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਗਏ ਤੁਹਾਡਾ ਕਿਉਂ ਨਹੀਂ ਹੋਇਆ? ਮੈਂ ਕਿਹਾ ਫਰਕ ਇੰਨਾ ਕਾ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਮੰਨਦਾ ਤੁਸੀਂ ਪਹਿਲੀ ਪਿਆਰ ਦਿੱਤਾ ਇੰਨਾ ਹੀ। ਸੁਇਨਾ ਤੋਂ ਬਚ ਕੇ ਵੀ ਰਹਿਣਾ। ਲਾਲਚ ਦੇਣਾ ਆਉਣਗੇ ਤੁਹਾਨੂੰ ਪੈਸੇ ਬਹੁਤ ਐਨਾ ਬੜੇ। ਥੋਡੇ ਨੇ ਜੇ ਤੁਹਾਡੇ ਕੋਲੇ ਆਏ ਵੋਟਾਂ ਤੋਂ ਪਹਿਲਾਂ ਤੁਹਾਨੂੰ ਪੈਸੇ ਦੇਣ ਲੱਗੇ ਵੀ ਪੰਜ ਵੋਟਾਂ ਨੇ ਆ ਚੱਕੋ ਇੰਨੇ ਮੇਰੀ ਹੱਥ ਬੰਨ ਕੇ ਰਹਿਂਦੀ ਆ ਪੱਲੂਆਣੇ ਵਾਲਿਓ ਜਵਾਬ ਨਾ ਦਿਓ ਲੈ ਲਿਓ ਲక్ష్ਮੀ ਨਹੀਂ ਮੋੜੀ ਵੀ ਹੁੰਦੀ ਲక్ష్ਮੀ ਨਹੀਂ ਮੋੜੀ ਦੀ ਹੁੰਦੀ ਥੋਡੇ ਹੀ ਨੇ ਇਹਨਾਂ ਨੇ ਨਰਮਾ ਵੇਚਿਆ ਥੋਡੇ ਨੇ ਬਸ ਇਹ ਪੈਸੇ ਫੜ ਕੇ ਕਹਿਦੇ ਹੋ ਵੀ ਤੇ 1 ਜੂਨ ਨੂੰ ਪੋਲਿੰਗ ਸਟੇਸ਼ਨ ਤੇ ਜਾ ਕੇ ਝਾੜੂ ਵਾਲਾ ਬੰਦਾ ਧਮਕ ਕਰਦੇ ਹੋ ਵੀ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਤੋਂ ਬਾਕੀ ਨੂੰ ਮਾਫ ਹੈ ਲੈ ਬਹੁਤ ਸਮਝਦਾਰ ਬਾਕੀ ਆ ਲੱਗਦਾ ਹੀ ਬੜਾ ਸਮਝਦਾਰ ਬਰਾੜ ਸਾਹਿਬ ਜਿੱਤ ਗਏ ਤੁਸੀਂ ਸਮਝਦਾਰ ਤੱਕ ਹੈ ਸੋ ਵੀਰੋ ਇਹਨਾਂ ਤੋਂ ਖੜਾ ਜਾਣਾ ਬਹੁਤ ਜ਼ਰੂਰੀ ਹੈ। ਬਹੁਤ ਜ਼ਰੂਰੀ। ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਜੀ ਕਿੰਨਾ ਕ ਨੁਕਸਾਨ ਕਰਤਾ ਹੋਣਾ। ਭ੍ਰਿਸ਼ਟਾਚਾਰੀ ਆਪਣੇ ਮਨ ਕਰਾ। ਮੈਂ ਕਿਹਾ ਕੀ ਮਤਲਬ? ਕਹਿੰਦੇ 70 ਸਾਲਾਂ ਚ ਕਿੰਨਾ ਕ ਨੁਕਸਾਨ ਹੋ ਗਿਆ। ਭ੍ਰਿਸ਼ਟਾਚਾਰੀ ਕਰਕੇ ਆਪਣੇ ਮਨ ਕਰਾ। ਮੈਂ ਕਹੀ ਹਾੜੇ ਮਿੰਟ ਕਸਤੂਰੀ ਲਾਲ ਦੀ ਦੁਕਾਨ ਲਾਲਾ ਜੀ ਨੇ ਕਸਤੂਰੀ ਲਾਲ ਉਹਨੇ ਦੁਕਾਨ ਚੋਰੀ ਹੋ ਗਈ ਰਾਤ ਨੂੰ ਕੋਈ ਕੰਨ ਚ ਪਾਣ ਜਾਂ ਲਾ ਕੇ ਗੱਲਾਂ ਗੁੱਲਾਂ ਚਾ ਕੇ ਲੈ ਗਏ ਅਗਲੇ ਦਿਨ ਨੂੰ ਕਸਤੂਰੀ ਜੀ ਨੇ ਪੁਲਿਸ ਕੋਲੇ ਰਿਪੋਰਟ ਲਿਖਾਤੀ ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ ਲੋਹੜੀ ਵਾਲੇ ਦਿਨ ਸੀ ਜਨਵਰੀ ਦੇ ਗੱਚ ਕਾਲੀ ਬੋਰੀ ਗੁੜਦੀ ਗੱਚ ਤੇ ਰਿਓੜੀਆਂ ਐ ਕਿਨਾਰੇ ਜੀ ਮੋੜ ਕੇ ਰੱਖਤੀ ਗੁੜ ਖੰਡ ਵਾਲੀ ਤਿਲਾਂ ਵਾਲੀ ਗੱਚ ਵਿੱਚ ਐ ਰੱਖਤੀ ਆ ਮੈਨੂੰ ਪਤਾ ਲੱਗ ਗਿਆ ਵੀ ਕਸਤੂਰੀ ਦੀ ਚੋਰੀ ਹੋ ਗਈ। ਮੈਨੂੰ ਜਿਹੜਾ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਕਿ ਨੁਕਸਾਨ ਕਿੰਨਾ ਹੋ ਗਿਆ ਉਹਦਾ ਮੈਂ ਜਵਾਬ ਦਿੰਦਾ ਇਹ। ਮੈਂ ਕਹਾਂ ਵੀ ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗੇ ਅਫਸੋਸ ਕਰਦੇ ਹੋਏ। ਜਿਹੜਾ ਆਇਆ ਕਰੇ ਰਿਓੜੀ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਦੋ ਪਾ ਕੇ ਮੂੰਹ ਚ ਬਈ ਕਸਤੂਰੀ ਬਹੁਤ ਮਾੜੀ ਗੱਲ ਹੋ ਗਈ ਆ। ਮੈਨੂੰ ਤਾਂ ਪਤਾ ਲੱਗਿਆ ਜਦੋਂ ਮੈਂ ਚਾਹਣਾ ਜਾ ਕੇ ਆਵਾ। ਜਿਹੜਾ ਆਇਆ ਕਰੇ ਰਿਓੜੀ ਵਾਲੀ ਬੋਰੀ ਚੋਂ ਗੱੱਚ ਕੋਲੇ ਬੋਰੀ ਚ ਉੱਪਰ ਗਮੂਹ ਚ ਪਾ ਗਏ ਬਈ ਬੜਾ ਮਾੜਾ ਹੋ ਗਿਆ ਯਾਰ ਕਸਤੂਰੀ 2 ਵਜੇ ਪਿੰਡ ਦਾ ਸਰਪੰਚ ਵੀ ਆ ਗਿਆ ਉਹ ਕਿਤੇ ਗਿਆ ਹੋਇਆ ਸੀ ਵਾਂਡੇ ਗਿਆ ਸੀ ਇਧਰ ਉਧਰ ਉਹ ਕਹਿੰਦਾ ਮੈਂ ਵੀ ਪਤਾ ਲਿਆ ਆ ਮੈਂ ਯਾਰ ਅਫਸੋਸ ਕਰਿਆ ਮੈਂ ਸਰਪੰਚ ਨੇ ਵੀ ਰਿਓਣੀ ਵਾਲੀ ਬੋਰੀ ਚ ਉੱਪਰ ਹੀ ਉਠੀ ਨਾਲ ਹੀ ਬਹਿ ਗਿਆ ਗੱਡੀ ਤੇ ਕਸਤੂਰੀ ਦੇ ਤਿੰਨ ਚਾਰ ਰਿਓਣੀ ਮੂਹ ਚ ਪਾ ਕੇ ਕਹਿੰਦਾ ਕਸਤੂਰੀ ਯਾਰ ਬਹੁਤ ਮਾੜਾ ਹੋ ਗਿਆ ਕਸਤੂਰੀ ਕਿੰਨਾ ਕ ਨੁਕਸਾਨ ਹੋ ਗਿਆ ਬਈ ਇਲਾ ਹਲਾ ਕਸਤੂਰੀ ਲਾਲ ਜੀ ਕਹਿੰਦੇ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ ਅੱਧਾ ਹਜੇ ਆਉਂ ਪਤਾ ਲੈ ਜਿਹੜਾ ਹੁੰਦਾ ਤੁਹਾਡੇ ਵਾਂਗੂ ਰਿਓੜੀ ਵਾਲੀ ਮੁੱਠੀ ਚੋਂ ਬੋਰੀ ਚ ਭਰ ਕੇ ਮੁੱਠੀ ਖਾ ਕੇ ਪੁੱਛ ਲੈਂਦਾ ਕਿੰਨਾ ਕ ਨੁਕਸਾਨ ਹੋ ਗਿਆ ਉਹ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਵੀ ਰਾਜੇ ਚੱਲ ਜੀ ਜਾਂਦੇ ਇਹਦਾ ਜਦੋਂ ਆਖਣੇ ਸਾਰਾ ਪਿੰਡ ਪਤਾ ਲੈ ਹਜੇ ਉਦੋਂ ਹਿਸਾਬ ਲਾਵਾਂਗੇ ਜੀ ਮਰਗਲ ਭ੍ਰਿਸ਼ਟਾਚਾਰੀਆਂ ਨੇ ਦੇਸ਼ ਦਾ ਕਿੰਨਾ ਨੁਕਸਾਨ ਕਰਤਾ ਉਹ ਤਾਂ ਹਜੇ ਚੱਲੀ ਜਾਂਦਾ ਜਦੋਂ ਕੇਜਰੀਵਾਲ ਵਰਗਾ ਮਾਨਨਦਲ ਬੰਦਾ ਪ੍ਰਧਾਨ ਮੰਤਰੀ ਬਣਿਆ ਮੁਲਕ ਦਾ ਉਦੋਂ ਸਾਹ ਲਾ ਮੰਗੇ ਜੀ ਜਿੰਦਾਬਾਦ ਜਿੰਦਾਬਾਦ ਸੁਬੀਰੋ ਸੰਤੋ ਵੱਡੀ ਗੱਲ ਇਹ ਹੈ ਕਿ ਤੁਹਾਡਾ ਪਿਆਰ ਮਿਲ ਰਿਹਾ ਇਹ ਮੈਨੂੰ ਥੱਕਰ ਨਹੀਂ ਦਿੰਦਾ ਰਾਤ ਨੇ ਚਨੀਰ ਸੀ ਅੱਜ ਸਵੇਰੇ ਬਹੁਤ ਲੋਕ ਮੇਰੇ ਨਾਲ ਆਏ ਬਠਿੰਡੇ ਇੱਥੇ ਆ ਇਹਦੇ ਬਾਅਦ ਬਠਿੰਡੇ ਰੋਡ ਸ਼ੋਅ ਹੈ ਸ਼ਾਮ ਨੂੰ ਕੱਲ ਨੂੰ ਫੇਰ ਉਧਰ ਮਾਝੇ ਵਾਲਾ ਮੈਂ ਤਾਂ ਕੋਕੋਜੀ ਕੋਈ ਤਾਂ ਨਹੀਂ ਛੱਡਾ ਔਰ ਮਿਲਦਾ ਲੋਕਾਂ ਮੈਂ ਹੱਥ ਮਿਲਾ ਕੇ ਪਹਿਲੀ ਵਾਰ ਹੋਇਆ ਕਿ ਲੋਕ ਆਪਣੇ ਮੁੱਖ ਮੰਤਰੀ ਨੂੰ ਬਾਈ ਜੀ کہہ ਕੇ ਬੁਲਾਉਂਦੇ ਆ ਪਹਿਲੀ ਵਾਰ ਹੋਇਆ ਕਿ ਮਾਮਾ ਹੈ ਹੱਥ ਦੇ ਕੇ ਕੱਢੀ ਰੋਕ ਲੈਂਦੀ ਹੈ ਮੇਰੀ ਹਮੇ ਰੋਕਦੇ ਜਾਂਦੇ ਆ ਜੇ ਤੁਸੀਂ ਇਸ ਗੱਲ ਨੂੰ ਸਹਿਣ ਤੋਂ ਮੇਰੀ ਮਾਂ ਨੂੰ ਜ਼ਿਆਦਾਤਰ ਪਿੰਡ ਰਹਿੰਦੀ ਹੈ ਬੇਬੇ ਉਹਦਾ ਦਿਲ ਨਹੀਂ ਲੱਗਦਾ ਸ਼ਹਿਰ ਚ ਉੱਤੇ ਆਮ ਤੌਰ ਤੇ ਆਪਣੀਆਂ ਮਾਂ ਦਾ ਪਿੰਡਾਂ ਜੀ ਦਿਲ ਲੱਗਦਾ ਕਿਉਂਕਿ ਸ਼ਹਿਰਾਂ ਚ ਕੋਈ ਆਪਾਚ ਮਿਲਦਾ ਨਹੀਂ ਚੁਗਲੀਆਂ ਚੁਗਲੀਆਂ ਵੀ ਨਹੀਂ ਹੁੰਦੀਆਂ ਅਸੀਂ ਪਾਥਰੀ ਹੋਂ ਦਾਟਾ ਰਹਿੰਦਾ ਹਾਂ ਤਾਂ ਬੇਬੇ ਕੋਲੇ ਆ ਗਿਆ ਕੋਈ ਪੱਤਰਕਾਰ ਪਿੰਡ ਉਹਦੀ ਇੰਟਰਵਿਊ ਕਰਨ ਉਹ ਇੰਟਰਵਿਊ ਕਰੀ ਜਾਂਦੀ ਹੈ ਤਾਂ ਪਿੱਛੇ ਕੰਧ ਦੇ ਉੱਤੇ ਇੱਟਾਂ ਜਿਹੜੀਆਂ ਨੇ ਉਹ ਖਰਾਬ ਜਿਹੀਆਂ ਹੋਈਆਂ ਨੇ ਟੀਪ ਜੀ ਉਧੜੀ ਪਈ ਹੈ ਸਾਡੇ ਘਰ ਦੀ ਉਹ ਪੱਤਰਕਾਰ ਕਹਿੰਦਾ ਜੀ ਹੁਣ ਤਾਂ ਤੁਸੀਂ ਮੁੱਖ ਮੰਤਰੀ ਦੀ ਮਾਂ ਬਣ ਕੇ ਆ ਕੰਧ ਦੇ ਕੀ ਹਾਲ ਹੈ ਕੰਧ ਤਾਂ ਠੀਕ ਕਰਾ ਲਓ ਪਲਾਸਟਰ ਕਰਾ ਲਓ ਤਾਂ ਮੇਰੀ ਮਾਂ ਕਹਿੰਦੀ ਕਹਿੰਦੀ ਪੁੱਤ ਇਹ ਤੇ ਨਹੀਂ ਮੈਂ ਉਹਦੇ ਚੋਂ ਦੇ ਜੀ ਥੋੜਾ ਚੱਲਣ ਦਿੰਦੀ ਜੇ ਭਗਵੰਤ ਨੇ ਆਵਦਾ ਕੋ ਘਰ ਪਾਉਣਾ ਪਿੰਡ ਆ ਦਾ ਖੇਤ ਪਾ ਲੈ ਐਸ ਘਰ ਚ ਮੈਂ ਥੋੜਾ ਨਹੀਂ ਚੱਲਣ ਦੇਣਾ ਪੱਤਰਕਾਰ ਕਹਿੰਦੇ ਜੀ ਕਿਉਂ ਨਹੀਂ ਚੱਲਣ ਦੇਣਾ ਕੀ ਕਰ ਦੇਖੋ ਮਾਂ ਦੀ ਕਿੱਥੇ ਤੱਕ ਸੋਚ ਹੁੰਦੀ ਹੈ ਕਹਿੰਦੀ ਪੁੱਤਰ ਕੀ ਪਤਾ ਹੈ ਕਿਹੜੀ ਕਰਮਾ ਆੜੀ ਐ ਏਡੇ ਇਸ ਘਰ ਚ ਲੱਗੀ ਹੋਈ ਐ ਜਿਹਨੇ ਮੇਰੇ ਪੁੱਤ ਨੂੰ ਏਡੇ ਵੱਡੇ ਰਾਜ ਭਾਰ ਤੇ ਏਡੇ ਵੱਡੇ ਆਉਂਦੇ ਤੇ ਪਟਾਤਾ ਜੇ ਮੈਂ ਥੋੜਾ ਚਲਾਤਾ ਸਾਨੂੰ ਜਲਾ ਮੈਂ ਅਬਦੀ ਕਿਸਮਤ ਤੇ ਥੋੜਾ ਜਲਾਉਂਗੀ ਆਸ ਸੋਚ ਹੈ ਆਪਣੇ ਮਾਵਾ ਦੀ ਆਪਣੀ ਬਸਰਤਾਂ ਦੀ ਕਿ ਅਸੀਂ ਭਾਈ ਜੱਤੀ ਘਰਾਂ ਚ ਰਹਿਣ ਵਾਲਿਆਂ ਅਸੀਂ ਚੜਾਂ ਨਾਲ ਜੁੜੇ ਹੋਏ ਬੰਦੇ ਆ ਇਹਨਾਂ ਨੂੰ ਕੀ ਪਤਾ ਹੈ ਮਹਿਲਾ ਚ ਰਹਿਣ ਵਾਲੇ ਇਹਨਾਂ ਨੂੰ ਕੀ ਪਤਾ ਹੈ ਕੀ ਹੁੰਦਾ ਉਹ ਘਰ ਜਿਹੜਾ ਆਪ ਆਇਆ ਹੋਵੇ ਜਿਹਦੀ ਟੀਪ ਆਪ ਕਰਾਈ ਹੋਵੇ ਜਿਹੜਾ ਢੂਲਾ ਆਪ ਲਾਇਆ ਹੋਵੇ ਇਹਨੂੰ ਪਤਾ ਹੀ ਨਹੀਂ ਇਸ ਕਰਕੇ ਮੈਂ ਕਹਿਣ ਆਇਆ ਗੁਰੂਹਰੀਪੁਰ ਦਾ ਕਾਰ ਤੋੜਦਿਓ ਬਠਿੰਡੇ ਵਾਲੇ ਤਿਆਰ ਬੈਠੇ ਆ ਇੱਕ ਨਾਲ ਬੱਸ ਦੇ ਵਿੱਚ ਲੜਾਈ ਹੋ ਗਈ ਬੰਦੇ ਨੇ ਥੱਪੜ ਮਾਰਿਆ ਦੂਜੇ ਬੰਦੇ ਦੇ ਉਹ ਦੂਜੇ ਬੰਦੇ ਕਹਿੰਦਾ ਚੱਲ ਠੀਕ ਐ ਤੂੰ ਮੇਰੇ ਤਾਂ ਮਾਰ ਲਿਆ ਮੇਰੇ ਘਰ ਅੱਗੇ ਮਾਰ ਕੇ ਦਿਖਾ ਉਹਨੂੰ ਉਹਦੇ ਘਰ ਦੇ ਮਾਰਤਾ ਥੱਪੜ ਕਹਿੰਦਾ ਇਹ ਤਾਂ ਮਾਰਤਾ ਆ ਸਾਡਾ ਜਵਾਈ ਐ ਲੈ ਇਹਦੇ ਮਾਰ ਕੇ ਦਿਖਾ ਉਹਨੂੰ ਉਹਦੇ ਜਵਾਈ ਦੇ ਮਾਰਤਾ ਕਹਿੰਦਾ ਮੇਰੇ ਜਵਾਈ ਦੇ ਤਾਂ ਮਾਰਤਾ ਆ ਮੇਰਾ ਸਾਲਾ ਲੈ ਇਹਦੇ ਮਾਰ ਕੇ ਦਿਖਾ ਉਹ ਉਦੇਮ ਹਰਤਾ ਉਹ ਕਹਿੰਦਾ ਵਾਜੀ ਬਹੁ ਮੇ ਵਾਲੀ ਉਹ ਬੰਦਾ ਕਹਿੰਦਾ ਯਾਰ ਮੈਂ ਤੇਰੇ ਨਾਲ ਲੜਿਆ ਸੀ ਤੂੰ ਇੰਨਾ ਦੇ ਕੋ ਧੱਫੜ ਕਮਵਾ ਲੇ ਉਹ ਕਹਿੰਦਾ ਘਰੇ ਜਾ ਕੇ ਇਹ ਤਾਂ ਨਹੀਂ ਕਹਿਣਗੇ ਵੀ ਤੇਰੇ ਇਕੱਲੇ ਦੇ ਬੱਜਿਆ ਮੈਂ ਕਹੂੰਗਾ ਥੋੜੇ ਸਾਰੇ ਦੇ ਬੱਜਿਆ ਵੀਰੋ ਕੱਲੀ ਹਰ ਸਿਮਰਤ ਕੌਰ ਰਹਿ ਗਈ ਇਹ ਨਾਲ ਟੰਬਰ 'ਚ ਜਿਹੜੀ ਹਾਰ ਹੀ ਨਹੀਂ ਬਸ 4 ਜੂਨ ਨੂੰ ਜਦੋਂ ਆਪਸ ਗੱਲ ਕਰਨਗੇ ਸਾਲੇ ਜਵਾਈ ਜੀ ਜੇ ਵੀ ਜਗ ਦੇ ਉਹ ਕਿ ਵੀ ਤੂੰ ਹਾਰ ਗਿਆ ਦੂਜਾ ਕੋ ਤੂੰ ਕਹੜਾ ਜਿੱਤ ਗਿਆ ਸਹੀ ਹੈ ਨਾ ਦੁਨੀਆ ਤੋਂ ਉੱਪਰ ਕਰਕੇ ਦੁਨਿਆਰੇ ਲਾ ਦਿਓ ਇਨਕਲਾਬ ਜਿੰਦਾਬਾਦ ਥੋੜੀ ਹੋਰ ਉੱਚੀ ਪਹੁੰਚਣੇ ਇਧਰ ਇਧਰ ਪਹੁੰਚਣ ਬਾਦ ਨਾ ਕਰੇ ਲੰਬੀਆਂ ਕਰੀ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਜਿੰਦਾਬਾਦ ਕਿਹੜੇ ਸ਼ਬਦਾਂ ਨਾਲ ਮੈਂ ਧੰਨਵਾਦ ਕਰਾਂ ਮੈਂ ਨੇ ਰੋਮ ਰੋਮ ਕਰਕੇ ਜੀਇਆ ਬਹੁਤ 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 ਧੰਨਵਾਦ ਇਹਨੇ ਮਾਨ ਸਤਕਾਰ ਨਾਲ ਸੁਣਿਆ ਗਰਮੀ ਦੇ باوجود आराम ना जायो हौली जायो बुजुर्ग भी ने मामा भी ने भेन भी ने बच्चे भी ने दोबारे फिर आऊंगा जदों बुलाओगे मैं आऊंगा बहुत बहुत थोड़ा बहुत बहुत थोड़ा। बहुत बहुत, थोड़ा, बहुत थोड़ा।